ਇਹ ਅਕਾਲ ਉਸਤਤਿ ਪੜ੍ਹ ਰਹੇ ਹਾਂ। ਇਹਦੇ ਵਿੱਚ ਇੱਕ ਕਵਿੱਤ ਆ। ਇਹ ਕਵਿੱਤ ਜਦੋਂ ਪੜ੍ਹਦੇ ਹਾਂ ਤਾਂ ਸੰਸਾਰ ਦੇ ਵਿੱਚ ਜੋ ਹੋ ਰਿਹਾ, ਝੂਠੀਆਂ ਭਗਤੀਆਂ, ਉਹਨਾਂ ਦਾ ਭਾਂਡਾ ਭੰਨਿਆ ਹੋਇਆ। ਅਸਲ 'ਚ ਸਾਰੀ ਅਕਾਲ ਉਸਤਤਿ ਪੜ੍ਹਨੀ ਬਹੁਤ ਜ਼ਰੂਰੀ ਹੈ ਸਿੱਖ ਲਈ। ਇਸ ਵਿੱਚ ਹੀ ਜੋ ਪੰਜ ਬਾਣੀਆਂ ਦੇ ਵਿੱਚ ਸਵਈਏ ਆਉਂਦੇ ਨੇ, ਉਹ ਇਸੇ ਵਿੱਚ ਹੀ ਆਏ ਹੋਏ ਨੇ। ਸਰਾਵਗ ਸੁਧ ਸਮੂਹ ਸਿਧਾਨ ਕੇ ਦੇਖ ਫਿਰਿਓ ਘਰ ਜੋਗ ਜਤੀ ਕੇ, ਦੋ ਕੁ ਪੇਜ ਪਹਿਲਾਂ। ਜੋ ਵੀ ਅਕਾਲ ਉਸਤਤਿ ਨੂੰ ਪੜ੍ਹ ਕੇ ਸਮਝੇਗਾ, ਖੋਜੇਗਾ, ਵਿਚਾਰੇਗਾ, ਉਹ ਕਦੇ ਵੀ ਵਹਿਮ ਭਰਮ ਦੇ ਵਿੱਚ ਪੈ ਹੀ ਨਹੀਂ ਸਕਦਾ। ਉਸ ਨੂੰ ਅਸਲੀ ਧਰਮ ਦਾ ਪਤਾ ਲੱਗ ਜਾਏਗਾ। ਅਸਲੀ ਧਰਮ ਉਹਦੇ ਅੱਗੇ ਨਿੱਤਰ ਕੇ ਆ ਜਾਊਗਾ। ਜਦੋਂ ਉਸ ਨੂੰ ਅਕਾਲ ਉਸਤਤਿ ਦੀ ਸਿੱਖਿਆ ਮਿਲ ਗਈ, ਉਹ ਕਾਬਲ ਹੋ ਜਾਊਗਾ। ਉਹਨੂੰ ਆਪਣੇ ਆਪ ਪਤਾ ਲੱਗਣ ਲੱਗ ਜਾਣਾ ਵੀ ਅਸਲੀ ਧਰਮ ਕਿਹੜਾ, ਨਕਲੀ ਕਿਹੜਾ, ਕਿਸ ਵਿੱਚ ਕੀ ਕਮੀ ਆ। ਉਹ ਸਾਰੀ ਸਿੱਖਿਆ ਜਾਂ ਉਹ ਸਾਰੀ ਸਮਝ ਅਕਾਲ ਉਸਤਤਿ ਦਿੰਦੀ ਆ। ਇਸ ਲਈ ਹਰ ਸਿੱਖ ਨੂੰ ਇਹ ਪੜ੍ਹਨੀ ਬਹੁਤ ਜ਼ਰੂਰੀ ਆ। ਪੜ੍ਹ ਕੇ ਸਮਝਣੀ, ਖੋਜਣੀ, ਵਿਚਾਰਨੀ। ਅੱਜ ਆਪਾਂ ਇੱਥੇ ਕਵਿੱਤ ਪੜ੍ਹਨਾ ਜੋ ਪਿੱਛੇ ਜਿਹੇ ਕੁੰਭ ਦਾ ਮੇਲਾ ਹੋ ਕੇ ਨਿਕਲਿਆ। ਉਸ ਵਿੱਚ ਵੱਖ-ਵੱਖ ਕਿਸਮ ਦੇ ਸਾਧੂ ਜੋ ਵੀ ਹਿੰਦੂ ਮਤ ਦੇ ਵਿੱਚ ਹੁੰਦੇ ਨੇ, ਅੱਜ ਵੀ ਉਹ ਹੈਗੇ ਨੇ ਸਾਧੂ, ਅਘੋਰੀ ਜਾਂ ਨਗਨ ਸਾਧੂ, ਆਪਣੇ ਸਵਾਹ ਲਾ ਕੇ ਰੱਖਦੇ ਨੇ ਵਿਭੂਤੀ, ਉਹ ਸਾਧੂ ਜੋ ਉਹਨਾਂ ਨੂੰ ਲੋਕ ਮਹਾਨ ਮੰਨਦੇ ਨੇ, ਉਹਨਾਂ ਦੇ ਪੈਰੀਂ ਹੱਥ ਲਾਉਂਦੇ ਨੇ। ਕਈ ਅਘੋਰੀ ਐਸੇ ਵੀ ਨੇ ਜਿਹੜੇ ਕੁਛ ਵੀ ਨਹੀਂ ਛੱਡਦੇ, ਮਰੇ ਹੋਏ ਬੰਦੇ ਖਾ ਜਾਂਦੇ ਨੇ, ਮੜ੍ਹੀਆਂ 'ਚੋਂ, ਕਬਰਾਂ 'ਚੋਂ ਕੱਢ ਕੇ ਉਹਨਾਂ ਦਾ ਮਾਸ ਖਾ ਜਾਂਦੇ ਨੇ, ਮਨੁੱਖੀ ਟੱਟੀ ਖਾ ਜਾਂਦੇ ਨੇ, ਨਾੜੀਆਂ ਖਾ ਜਾਂਦੇ ਨੇ, ਕੁਛ ਵੀ ਨਹੀਂ ਛੱਡਦੇ। ਉਹਨਾਂ ਨੂੰ ਲੋਕ ਮਹਾਨ ਮੰਨਦੇ ਨੇ ਕਿਉਂਕਿ ਉਹਨਾਂ ਨੇ ਸਾਰਾ ਤਿਆਗ ਕੀਤਾ ਹੋਇਆ, ਤਿਆਗੀ ਨੇ ਉਹ। ਉਹਨਾਂ ਨੂੰ ਮਾੜਾ ਕਹਿਣਾ ਪਾਪ ਮੰਨਦੇ ਨੇ ਵੀ ਜੇ ਉਹਨਾਂ ਦੇ ਬਾਰੇ ਗਲਤ ਕਹਾਂਗੇ ਤਾਂ ਸਾਨੂੰ ਪਾਪ ਲੱਗੇਗਾ। ਉਸ ਸਾਰੇ ਦਾ ਭਾਂਡਾ ਭੰਨਿਆ ਹੋਇਆ ਇਸ ਇੱਕ ਕਵਿੱਤ ਦੇ ਵਿੱਚ। ਉਹ ਕੀ ਕਹਿੰਦੇ ਨੇ? ਖੂਕ ਮਲਹਾਰੀ। ਖੂਕ ਹੁੰਦਾ ਸੂਰ। ਸੂਰ ਕਹਿੰਦੇ ਮਲ ਮੂਤਰ ਹੁੰਦਾ ਜੋ ਮਲ ਆਹਾਰੀ, ਮਤਲਬ ਉਹ ਟੱਟੀ ਖਾਣੇ ਵਾਲੇ ਜੋ ਸਾਧੂ ਨੇ ਨਾ, ਆਪਣੇ ਆਪ ਨੂੰ ਮਹਾਨ ਮੰਨਦੇ ਨੇ, ਉਹ ਸੂਰ ਨੇ ਅਸਲ 'ਚ। ਸੂਰ ਮਲਹਾਰੀ ਖਾਂਦੀ ਹੁੰਦੇ ਨੇ। ਗਜ ਗਧਾ, ਗਜ ਹਾਥੀ ਗਧਾ ਵਿਭੂਤ ਧਾਰੀ। ਗਧਾ ਤੇ ਹਾਥੀ ਦਾ ਗੁਣ ਆ, ਉਹ ਜਿੰਨਾ ਮਰਜ਼ੀ ਨਲ੍ਹਾ ਲਓ, ਉਹ ਧੁੱਦਲ 'ਚ ਜਾਂ ਮਿੱਟੀ ਘੱਟੇ 'ਚ ਸੁਆਹ 'ਚ ਲਿਟ ਕੇ ਖੁਸ਼ ਹੁੰਦੇ ਨੇ। ਜਿਹੜੇ ਆਪਣੇ ਸਰੀਰ 'ਤੇ ਸੁਆਹ ਮਲ ਕੇ ਰੱਖਦੇ ਨੇ, ਅਰਥੀ ਦੀ ਸੁਆਹ ਵੀ ਮਲ ਲੈਂਦੇ ਨੇ, ਉਹ ਕੀ ਨੇ? ਗਧੇ ਨੇ ਅਤੇ ਹਾਥੀ ਨੇ, ਇਸ ਤੋਂ ਵੱਧ ਕੁਛ ਨਹੀਂ ਹੈਗੇ। ਜਿਹੜੇ ਕੁਛ ਵੀ ਨਹੀਂ ਛੱਡਦੇ ਹੈਗੇ, ਉਹ ਸੂਰ ਨੇ।
ਗਿੱਦੁਆ ਮਸਾਣ ਵਾਸ ਕਰਿਓ ਹੀ ਕਰਤ ਹੈ। ਉਹ ਸਾਧੂ ਕਈ ਮੜੀਆਂ 'ਚ ਰਹਿੰਦੇ ਨੇ, ਉੱਥੇ ਹੀ ਵਾਸ ਕਰਦੇ ਨੇ। ਕੀ ਵੱਡੀ ਗੱਲ ਹੈ, ਕਿੱਡੀ ਕੁ ਵੱਡੀ ਭਗਤੀ ਆ ਇਹ। ਉਹ ਕਹਿੰਦੇ ਵੀ ਜਿਹੜਾ ਬਿੱਜੂ ਆ, ਗਿੱਦੂਆ, ਉਹ ਮੜੀਆਂ 'ਚ ਰਹਿੰਦਾ, ਕਬਰਾਂ 'ਚ ਰਹਿੰਦਾ, ਉਹ ਲੋਥਾਂ ਕੱਢ ਕੇ ਖਾ ਜਾਂਦਾ। ਉਹ ਕਹਿੰਦੇ ਉਹ ਬਿੱਜੂ ਨੇ, ਬਿੱਜੂ ਮੜੀਆਂ 'ਚ ਵਾਸ ਕਰਦੇ ਹੀ ਹੁੰਦਾ। ਘੁੱਗੂ ਮੱਟ ਵਾਸੀ ਲੱਗੇ। ਕਹਿੰਦੇ ਜਿਹੜਾ ਮੱਟਾਂ ਦੇ ਵਿੱਚ ਬੈਠ ਕੇ ਭਗਤੀਆਂ ਕਰਦੇ ਨੇ, ਬਹੁਤ ਮੱਟ ਬਣਾ ਕੇ ਉਹਦੇ ਵਿੱਚ ਬੈਠ ਕੇ ਭਗਤੀਆਂ ਕਰਦੇ ਨੇ, ਉਹ ਕਹਿੰਦੇ ਮੈਨੂੰ ਕੀ ਲੱਗਦਾ? ਉੱਲੂ ਲੱਗਦਾ, ਘੁੱਗੂ, ਕਿਉਂਕਿ ਉੱਲੂ ਵੀ ਲੁੱਕ ਕੇ ਜੇ ਬਹਿੰਦਾ। ਘੁੱਗੂ ਮੱਟ ਵਾਸੀ ਲੱਗੇ, ਡੋਲਤ ਉਦਾਸੀ ਮ੍ਰਿਗ। ਜਿਹੜੇ ਉਦਾਸੀਆਂ ਕਰਦੇ ਰਹਿੰਦੇ ਨੇ, ਫਿਰਦੇ ਰਹਿੰਦੇ ਨੇ, ਕਦੇ ਉੱਧਰ ਨੂੰ ਚਲੇ ਗਏ, ਉੱਧਰ ਨੂੰ, ਰੇਲ ਗੱਡੀਆਂ 'ਚ ਆਵੇਂ ਮਿਲ ਜਾਂਦੇ ਨੇ, ਭਗਵੇ ਰੰਗ ਦਾ ਕੱਪੜਾ ਜਿਹਾ ਪਾ ਕੇ ਬਸ ਫਿਰਦੇ ਰਹਿਣਾ, ਇਹ ਕੋਈ ਵੱਡੀ ਭਗਤੀ ਨਹੀਂ ਹੈਗੀ। ਘਰ ਬਾਰ ਛੱਡ ਕੇ ਬਸ ਫਿਰਦੇ ਰਹਿਣਾ। ਉਹ ਕਹਿੰਦੇ ਜਿਹੜੇ ਮਿਰਗ ਹੁੰਦੇ ਨੇ, ਹਿਰਨ ਹੁੰਦੇ ਨੇ, ਉਹ ਵੀ ਕਦੇ ਜੰਗਲ 'ਚ ਇੱਧਰ ਨੂੰ ਭੱਜ ਗਏ, ਕਦੇ ਉੱਧਰ ਨੂੰ ਭੱਜ ਗਏ। ਡੋਲਤ ਉਦਾਸੀ ਮ੍ਰਿਗ, ਉਹ ਮੈਨੂੰ ਹਿਰਨ ਲੱਗਦੇ ਨੇ। ਤਰਵਰ ਸਦੀਵ ਮੋਨ ਸਾਧੇ ਮਰਤ ਹੈ। ਹੁਣ ਕਈ ਮੋਨੀ ਹੁੰਦੇ ਨੇ, ਬੋਲਦੇ ਨਹੀਂ ਹੈਗੇ ਕਿਸੇ ਨਾਲ, ਇਹ ਵੀ ਇੱਕ ਕਿਸਮ ਦੀ ਭਗਤੀ ਆ। ਕਹਿੰਦੇ ਜਿਹੜੇ ਤਰਵਰ ਹੁੰਦਾ ਦਰਖਤ, ਦਰਖਤ ਹਮੇਸ਼ਾ ਸਦੀਵ ਸਦਾ ਮੋਨ ਸਾਧੇ ਹੀ ਮਰਤ ਹੈ। ਕਹਿੰਦੇ ਦਰਖਤ ਸਾਰੀ ਜ਼ਿੰਦਗੀ ਮੋਨ ਰੱਖ ਕੇ ਮਰ ਜਾਂਦਾ, ਵੀ ਇਹਦੇ 'ਚ ਕੀ ਵੱਡੀ ਗੱਲ ਹੈ, ਇਹ ਕੀ ਆਦੀ ਭਗਤ ਹੋਈ। ਬਿੰਦ ਕੇ ਸਦਈਆ ਤਾਹੇ ਹੀਜ ਕੀ ਬੜਈਆ ਦੇਤ। ਹੁਣ ਕਈ ਬ੍ਰਹਮਚਾਰੀ ਕਹਾਉਂਦੇ ਨੇ, ਉਹ ਕਿਸੇ ਔਰਤ ਨੂੰ ਹੱਥ ਨਹੀਂ ਲਾਉਂਦੇ ਅਤੇ ਇਸ ਗੱਲ ਨੂੰ ਮਾੜਾ ਮੰਨਦੇ ਨੇ। ਹੁਣ ਉਹ ਕਹਿੰਦੇ ਵੀ ਜੇ ਉਹ ਗਲਤ ਗੱਲ ਆ ਤਾਂ ਤੁਸੀਂ ਤਾਂ ਹੀਜੜਿਆਂ ਨੂੰ ਵਧਾ ਰਹੇ ਹੋ, ਹੀਜੜੇ ਕਿਹੜਾ ਇਹ ਕੰਮ ਕਰਦੇ ਨੇ। ਜੇ ਬੰਦਾ ਬਿੰਦ ਰੱਖ ਕੇ ਆਪਣੇ ਆਪ ਨੂੰ ਭਗਤ ਸ਼ੋਅ ਕਰਦਾ, ਫਿਰ ਤਾਂ ਤੁਸੀਂ ਹੀਜੜਿਆਂ ਨੂੰ ਵਡਿਆਈ ਦੇ ਰਹੇ ਹੋ। ਬਿੰਦ ਕੇ ਸਧਈਆ ਤਾਹੇ ਹੀਜ ਕੇ ਬੜਈਆ ਦੇਤ, ਬੰਦਰਾ ਸਦੀਵ ਪਾਏ ਨਾਂਗੇ ਹੀ ਫਿਰਤ ਹੈ। ਹੁਣ ਜਿਹੜੇ ਨੰਗੇ ਪੈਰੀ ਫਿਰਦੇ ਨੇ ਸਾਧ, ਜੁੱਤੀ ਨਹੀਂ ਪਾਉਂਦੇ, ਕਹਿੰਦੇ ਉਹ 'ਚ ਕੀ ਵੱਡੀ ਗੱਲ ਆ, ਉਹ ਬਾਂਦਰ ਨੇ, ਬਾਂਦਰ ਵੀ ਤਾਂ ਨੰਗੇ ਪੈਰੀ ਫਿਰਦਾ ਹੀ ਰਹਿੰਦਾ। ਬੰਦਰਾ ਸਦੀਵ ਸਦਾ ਪਾਏ ਨਾਂਗੇ ਹੀ, ਨੰਗੇ ਪੈਰੀਂ ਫਿਰਦਾ। ਅੰਗਨਾ ਅਧੀਨ ਕਾਮ ਕ੍ਰੋਧ ਮੈਂ ਪ੍ਰਬੀਨ, ਏਕ ਗਿਆਨ ਕੇ ਵਿਹੀਨ ਛੀਨ ਕੈਸੇ ਕਹਿ ਤਰਤ ਹੈ। ਜਿਹੜੇ ਗ੍ਰਸਤੀ ਨੇ ਉਹ ਪਰਿਵਾਰਾਂ 'ਚ ਰਹਿੰਦੇ ਨੇ, ਉਹਨਾਂ ਨੂੰ ਇੱਛਾਵਾਂ ਕਾਮਨਾਵਾਂ ਨੇ ਖਾ ਲਿਆ, ਫਿਰ ਕਈ ਗੱਲਾਂ 'ਚ ਖਿਝ ਕੇ ਲੜਦੇ ਨੇ, ਉਹ ਕਾਮ ਕ੍ਰੋਧ 'ਚ ਰਹਿੰਦੇ ਨੇ। ਜਿਹੜੇ ਕਹਿੰਦੇ ਵੀ ਅੰਗਨਾ ਅਧੀਨ ਨੇ, ਵੀ ਜਿਹੜੇ ਆਂਗਣ ਵਿਹੜੇ ਦੇ ਵਿੱਚ ਉਹਨਾਂ ਆਪਣੇ ਪਰਿਵਾਰ ਪਾਲ ਕੇ ਰਹਿੰਦੇ ਨੇ, ਉਹ ਕਾਮ ਕ੍ਰੋਧ ਦੇ ਵਿੱਚ ਉਹਦੇ ਵਿੱਚ ਲੱਗੇ ਹੋਏ ਨੇ। ਏਕ ਗਿਆਨ ਕੇ ਵਿਹੀਨ, ਇੱਕ ਅਸਲੀ ਗਿਆਨ, ਸੱਚ ਦੇ ਗਿਆਨ ਦੇ ਵਿਹੀਨ, ਛੀਨ ਕੈਸੇ ਕਹਿ ਤਰਤ ਹੈ, ਵੀ ਉਹ ਤਰ ਨਹੀਂ ਸਕਦੇ। ਉਹ ਜੇ ਸੱਚ ਦਾ ਗਿਆਨ ਮਿਲ ਗਿਆ ਤਾਂ ਉਹ ਤਰ ਸਕਦੇ ਨੇ। ਜਿਹੜੇ ਆਹ ਉੱਤੇ ਕੁਛ ਕਰ ਰਹੇ ਨੇ, ਇਹ ਸਭ ਫਜ਼ੂਲ ਆ। ਇਹਦਾ ਭਾਂਡਾ ਭੰਨਿਆ ਹੋਇਆ, ਇਹਨਾਂ ਦੀ ਭਗਤੀ ਤਹਿਸ ਨਹਿਸ ਕਰਤੀ ਆ ਇੱਕ ਕਵਿੱਤ ਨੇ। ਜਿਹੜੇ ਵੱਡੇ ਬਣ ਕੇ ਆਪਣੇ ਆਪ 'ਚ ਚੌੜੇ ਹੋ ਕੇ ਕੁੰਭ ਦੇ ਮੇਲੇ 'ਤੇ ਇਸ਼ਨਾਨ ਕਰਨ ਆਉਂਦੇ ਨੇ, ਸਾਰੇ ਸਾਧੂ ਰਗੜ ਤੇ, ਕੋਈ ਨਹੀਂ ਬਚਦਾ। ਭੂਤ ਬਨ ਚਾਰੀ ਛਿਤ ਛਉਨਾ ਸਭੈ ਦੂਧਾ ਧਾਰੀ। ਭੂਤ ਬਨ ਚਾਰੀ, ਹੁਣ ਕਈ ਜਿੱਥੇ ਲੋਕ ਵੱਸਦੇ ਨੇ ਉਹਨਾਂ ਨੂੰ ਛੱਡ ਕੇ ਜੰਗਲਾਂ 'ਚ।